ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਤੁਹਾਡੇ ਲਈ ਇੱਕ ਗੁੱਡ ਨਿਊਜ਼ ਆ ਜੀ, ਜਿਸ ਗੁੱਡ ਨਿਊਜ਼ ਨੇ ਸਾਰਿਆਂ ਨੂੰ ਹੀ ਸ਼ੌਕਡ ਕਰ ਦਿੱਤਾ ਹੈ, ਕਿਉਂਕਿ ਕਿਸੇ ਨੂੰ ਵੀ ਨਹੀਂ ਪਤਾ ਸੀ ਇਸ ਗੁੱਡ ਨਿਊਜ਼ ਦਾ। ਪਰ ਇੱਕਦਮ ਹੀ ਉਹਨਾਂ ਨੇ ਵੀਡੀਓ ਪਾ ਕੇ, ਹਨਾ, ਫੋਟੋਜ਼ ਸ਼ੇਅਰ ਕਰਕੇ ਇੱਕਦਮ ਸਾਰਿਆਂ ਨੂੰ ਸਰਪ੍ਰਾਈਜ਼ ਕਰ ਦਿੱਤਾ ਹੈ, ਕਿਉਂਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਜਦੋਂ ਵੀ ਕਿਸੇ ਦੇ ਘਰ ਬੇਬੀ ਹੋਣਾ ਹੁੰਦਾ ਵਾ, ਖਾਸ ਕਰਕੇ ਜਿਹੜੇ ਵਲੌਗਰ ਆ, ਹਨਾ, ਜਿਨ੍ਹਾਂ ਨੂੰ ਆਪਾਂ ਪਸੰਦ ਕਰਦੇ ਆ, ਦੇਖਦੇ ਆ, ਹਨਾ, ਤੇ ਉਹਨਾਂ ਦੀ ਅਕਸਰ ਹੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਰਹਿੰਦੀਆਂ, ਉਹ ਆਪਣੀਆਂ ਪੋਸਟਾਂ ਸ਼ੇਅਰ ਕਰਦੇ ਰਹਿੰਦੇ ਆ, ਹਨਾ। ਪਰ ਤਾਂ ਆਪਾਂ ਤੁਹਾਨੂੰ ਦੱਸ ਦਈਏ ਕਿ Sehaj Manni, ਹਨਾ, ਜਿਨ੍ਹਾਂ ਨੂੰ ਆਪਾਂ ਜਾਣਦੇ ਆ, ਹਨਾ, ਉਹਨਾਂ ਨੇ ਜਿਨ੍ਹਾਂ ਦਾ, ਹਨਾ, ਸਾਡਾ ਪੰਜਾਬ ਵਾਲੀ ਟੀਮ ਨਾਲ ਕੰਮ ਕਰਨ ਵਾਲੇ ਜਿਹੜੇ ਭੂਆ ਜੀ ਆ, ਹਨਾ, ਉਹਨਾਂ ਦੀ ਬੇਟੀ ਆ ਮਣੀ, ਹਨਾ, ਤੇ ਵਿੱਕੀ ਦੀ ਹੈਗੀ ਆ ਮਾਮੀ ਦੀ ਬੇਟੀ ਤੇ ਕਵਲ ਤੇ ਪ੍ਰੀਤ ਦੀ ਹੈਗੀ ਆ ਭੂਆ ਜੀ ਦੀ ਬੇਟੀ, ਹਨਾ। ਤੇ ਉਹਨਾਂ ਦੇ ਘਰ, Sehaj manni ਦੇ ਘਰ ਬੱਚੇ ਨੇ ਜਨਮ ਲਿਆ ਵਾ, baby ਨੇ, ਹਨਾ, ਜਨਮ ਹੋਇਆ ਉਹਨਾਂ ਦੇ ਘਰ। ਤੇ ਪਹਿਲਾਂ ਤਾਂ ਆਪਾਂ ਤੁਹਾਨੂੰ ਦੱਸ ਦਈਏ ਕਿ ਪਰਮਾਤਮਾ ਉਸ ਬੱਚੇ ਦੀ ਲੰਬੀ ਉਮਰ ਕਰੇ, ਹਨਾ। ਤੇ ਇੱਕਦਮ ਹੀ ਸਾਰਿਆਂ ਨੂੰ ਸੁਣ ਕੇ ਇੱਕਦਮ ਸ਼ੌਕਡ ਜਿਹਾ ਹੋਇਆ, ਸਾਰੇ ਬਹੁਤ ਹੀ ਮਤਲਬ ਖੁਸ਼ ਹੋਏ ਆ, ਕਿਉਂਕਿ ਉਸ ਚੀਜ਼ ਦਾ ਕਿਸੇ ਨੂੰ ਵੀ ਨਹੀਂ ਸੀ ਪਤਾ, ਹਨਾ। ਆਪਾਂ ਕੁਛ ਟਾਈਮ ਪਹਿਲਾਂ ਵੀਡੀਓਜ਼ ਦੇਖੀ ਸੀ, I think 20-25 ਦਿਨ ਪਹਿਲਾਂ ਦੇਖੀ ਸੀ ਕਿ ਸਹਿਜ ਦੇ ਮੰਮੀ ਦੀ ਨਾ ਰਿਟਾਇਰਮੈਂਟ ਪਾਰਟੀ ਸੀਗੀ, ਹਨਾ। ਉਸ ਟਾਈਮ ਸਾਰਿਆਂ ਨੂੰ ਇੱਦਾਂ ਕਨਫਿਊਜ਼ਨ ਸੀਗੀ ਕਿ ਉਹ ਸ਼ਾਇਦ ਉਹਨਾਂ ਦਾ ਟਾਈਮ ਪੂਰਾ ਹੋ ਗਿਆ ਹੋਣਾ, ਹਨਾ, ਤੇ ਇਸ ਕਰਕੇ ਉਹਨਾਂ ਦੀ ਰਿਟਾਇਰਮੈਂਟ ਪਾਰਟੀ ਸੀ। ਪਰ ਅਜੇ ਤੱਕ ਆਪਾਂ ਨੂੰ ਵੀ ਨਹੀਂ ਪਤਾ ਸੀ ਜਾਂ ਉਹਨਾਂ ਦਾ ਰਿਟਾਇਰਮੈਂਟ ਟਾਈਮ ਪੂਰਾ ਹੋ ਗਿਆ ਸੀ ਜਾਂ ਉਹਨਾਂ ਨੂੰ ਵੀ ਜਾਣਾ ਪੈਣਾ ਸੀ ਕਰਕੇ, ਹਨਾ। ਤੇ ਆਪਾਂ ਤੁਹਾਨੂੰ ਦੱਸ ਦਈਏ Sehaj manni UK ਦੇ ਵਿੱਚ ਆ, ਹਨਾ, ਤੇ ਉੱਥੇ ਉਹਨਾਂ ਦੇ ਘਰ baby ਨੇ ਜਨਮ ਲਿਆ ਏ। ਤੇ ਉੱਥੇ ਹੀ ਉਹਨਾਂ ਕੋਲ ਸਹਿਜ ਦੇ ਮਨੀ, ਜਾਣੀ ਕਿ ਜਿਨ੍ਹਾਂ ਨੂੰ ਆਪਾਂ ਵੀਡੀਓਜ਼ ਦੇ ਵਿੱਚ ਵੇਖਦੇ ਹੁੰਦੇ ਸੀ, ਹਨਾ, ਸਾਰੇ ਜਾਣਦੇ ਹੀ ਆ, ਹਨਾ, ਸਹਿਜ ਦੇ ਮੰਮੀ ਮਨੀ ਦੀ ਸੱਸ ਨੂੰ, ਹਨਾ। ਤੇ ਉਹ ਹੁਣ ਇਸ ਟਾਈਮ UK ਗਏ ਆ, ਕਿਉਂਕਿ ਮਣੀ ਦੀ ਡਿਲੀਵਰੀ ਹੋਣ ਕਰਕੇ ਬੱਚੇ ਦੀ ਕੇਅਰ ਕਰਨ ਵਾਸਤੇ, ਹੈ ਨਾ, ਕਿਉਂਕਿ ਉੱਥੇ ਪ੍ਰਦੇਸ਼ਾਂ ਦੇ ਵਿੱਚ ਔਖਾ ਹੋ ਜਾਂਦਾ ਵਾ, ਹੈ ਨਾ, ਇਕੱਲੇ baby ਨੂੰ ਸੰਭਾਲਣਾ ਕਰਕੇ। ਇਸ ਕਰਕੇ ਹੀ ਸਹਿਜ ਦੇ ਮੰਮੀ ਉੱਥੇ ਗਏ ਆ ਤੇ ਉਹਨਾਂ ਨੇ ਕਿਊਟ ਜਿਹੀ baby ਦੀਆਂ ਸੋਹਣੀਆਂ ਸੋਹਣੀਆਂ ਪਿਕਸ ਉਹਨਾਂ ਨੇ ਸ਼ੇਅਰ ਕੀਤੀਆਂ ਵਾ, ਹਨਾ। ਉਹਨਾਂ ਨੇ ਬਹੁਤ ਸਾਰੇ baby ਦੀਆਂ ਵੀਡੀਓਜ਼ ਵੀ ਪਾਈਆਂ ਵਾ। ਭਗਵਾਨ ਬੱਚੇ ਨੂੰ, ਹਨਾ, ਤੇ ਮਨੀ ਨੂੰ, ਪੂਰੇ ਪਰਿਵਾਰ ਨੂੰ ਤੰਦਰੁਸਤੀ ਬਖਸ਼ਣ, ਹਨਾ। ਸਭ ਤੋਂ ਮੇਨ ਗੱਲ ਹੁੰਦੀ ਆ ਬੱਚਾ ਤੇ ਮਾਂ ਠੀਕ ਆ, ਹਨਾ। ਤੇ ਇਸ ਨਾਲ ਹੀ ਉਹਨਾਂ ਨੇ ਵੀਡੀਓ ਸ਼ੇਅਰ ਕੀਤੀਆਂ ਵਾ, ਹਨਾ। ਤੇ ਕੁਝ ਦਿਨ ਪਹਿਲਾਂ ਪਹਿਲਾਂ ਹੀ ਉਹ ਸਹਿਜ ਦੇ ਮੰਮੀ ਉੱਥੇ ਗਏ ਆ ਤੇ ਇਸ ਕਰਕੇ ਹੀ ਉਹਨਾਂ ਨੇ, ਮੈਨੂੰ ਲੱਗਦਾ ਵਾ ਕਿ ਉਹਨਾਂ ਨੇ ਆਪਣੇ ਕੰਮ ਤੋਂ ਹਟ ਗਏ ਹੋਣੇ ਆ, ਹਨਾ, ਜੋ ਕਿ ਟੀਚਰ ਸੀਗੇ, ਹਨਾ। ਇਸ ਕਰਕੇ ਹੀ ਉਹਨਾਂ ਨੇ ਜਾਣਾ ਕਰਕੇ ਯੂਕੇ Sehaj manni ਹੋਰਾਂ ਕੋਲ, ਇਸ ਕਰਕੇ ਹੀ ਉਹ ਹਟੇ ਆ। ਤੇ ਸਾਰੇ ਜਾਣੇ ਉਹਨਾਂ ਦੇ ਚੈਨਲ ਤੇ ਜਾਇਓ, ਉਹਨਾਂ ਨੂੰ ਵਧਾਈਆਂ ਦਿਓ, ਹਨਾ। ਤੇ ਸਾਰੇ ਜਾਣੇ ਸਾਰਾ ਟੀਮ ਵਾਲਿਆਂ ਨੂੰ ਵੀ ਵਧਾਈਆਂ ਦਿਓ ਕਿ ਭੂਆ ਜੀ ਉਹਨਾਂ ਦੇ ਨਾਲ ਕੰਮ ਕਰਦੇ ਤੇ ਭੂਆ ਜੀ ਦੀ ਬੇਟੀ ਆ ਸ਼ੀਰਾ ਰਿਆੜ ਵੀਰ ਜੀ ਹੋਰਾਂ ਨੂੰ, ਸਾਰੇ ਰਾਜਵਿੰਦਰ ਭੈਣ ਹੋਰਾਂ ਨੂੰ ਸਾਰੇ ਜਾਣੇ ਵਧਾਈਆਂ ਦਿਓ, ਹਨਾ। ਉਹਨਾਂ ਦੇ ਘਰ ਨੰਨਾ ਮੰਨਾ ਮਹਿਮਾਨ ਆਇਆ ਵਾ, ਹਨਾ। ਤੇ ਪਰਮਾਤਮਾ ਉਸ ਬੱਚੇ ਨੂੰ ਤੰਦਰੁਸਤੀ ਬਖਸ਼ਣ ਤੇ ਬਹੁਤ ਅੱਗੇ ਤੱਕ ਉਹ ਬੱਚਾ ਜਾਵੇ, ਹਨਾ, ਤੰਦਰੁਸਤ ਰਵੇ, ਸਿਹਤ ਤੰਦਰੁਸਤ ਰਵੇ ਮਾਂ ਬੱਚੇ ਦੀ, ਹਨਾ। ਪਰਮਾਤਮਾ ਉਸ ਦੀ ਲੰਬੀ ਉਮਰ ਕਰੇ, ਆਪਾਂ ਸਾਰੇ ਇਹੀ ਦੁਆਵਾਂ ਕਰਦੇ ਹਾਂ, ਹਨਾ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਆਪਾਂ ਤੁਹਾਨੂੰ ਹਰ ਇੱਕ ਉਹਨਾਂ ਦੀ ਅਪਡੇਟ ਦਿੰਦੇ ਰਹਾਂਗੇ, ਠੀਕ ਹੈ ਜੀ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।